ਪੰਜਾਬ ਸਰਕਾਰ ਵੱਲੋਂ ਇਸ ਵਾਰ ਫਗਵਾੜਾ ਮੰਡੀ ਵਿੱਚ ਕਿਸਾਨਾਂ ਲਈ ਜੋ ਸਾਰੇ ਪ੍ਰਬੰਧ ਕੀਤੇ ਗਏ ਨੇ, ਉਹ ਕਾਬਲੇ ਤਾਰੀਫ ਹਨ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਮੰਡੀ ਵਿੱਚ ਕਣਕ ਦੀ ਫਸਲ ਲੈ ਕੇ ਆਏ ਵੱਖ-ਵੱਖ ਕਿਸਾਨਾਂ ਨੇ ਗੱਲਬਾਤ ਕਰਦਿਆਂ ਕੀਤਾ। ਮੰਡੀ ਵਿੱਚ ਫਸਲ ਲੈ ਕੇ ਆਏ ਕਿਸਾਨਾਂ ਨੇ ਕਿਹਾ ਕਿ ਮੰਡੀ ਵਿੱਚ ਸਰਕਾਰ ਵੱਲੋਂ ਸਾਰੇ ਪ੍ਰਬੰਧ ਮੁਕੰਮਲ ਕੀਤੇ ਗਏ ਨੇ ਤੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆ ਰਹੀ। ਉਹਨਾਂ ਆਖਿਆ ਕਿ ਉਹ ਮੰਡੀ ਵਿੱਚ ਜਿੱਦਾਂ ਹੀ ਫਸਲ ਲੈ ਕੇ ਆਉਂਦੇ ਹਨ, ਉੱਦਾਂ ਹੀ ਉਹਨਾਂ ਦੀ ਫਸਲ ਚੁੱਕ ਲਈ ਜਾਂਦੀ ਹੈ, ਜਿਸ ਨਾਲ ਉਹਨਾਂ ਦੀ ਇਸ ਵਾਰ ਕਿਸੇ ਵੀ ਤਰ੍ਹਾਂ ਦੀ ਕੋਈ ਖੱਜਲ ਖੁਆਰੀ ਵੀ ਨਹੀਂ ਹੋ ਰਹੀ। ਉਹਨਾਂ ਸਰਕਾਰ ਦਾ ਮੰਡੀਆਂ ਵਿੱਚ ਕੀਤੇ ਇਸ ਨਾਲ ਵਧੀਆ ਪ੍ਰਬੰਧਾਂ ਲਈ ਧੰਨਵਾਦ ਕੀਤਾ।
ਕੀ ਨਾਂ ਜੀ ਆਪਣਾ?
ਹਾਂ, ਜੋਗਾ ਰਾਮ।
ਜੋਗਰਾਮ ਜੀ, ਕਿਹੜੇ ਪਿੰਡ ਤੋਂ ਆਪਾਂ?
ਭੁੱਲਰ ਰਾਏ।
ਹਾਂਜੀ।
ਭੁੱਲਰ ਰਾਏ।
ਤੇ ਅੱਜ ਮੰਡੀ ਦੇ ਵਿੱਚ ਕਣਕ ਲੈ ਕੇ ਆਏ, ਕੀ ਮਾਮ ਕੀ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਇਹ ਮੰਡੀ ਦੇ ਵਿੱਚ ਬਹੁਤ ਚੰਗਾ ਇਹਨਾਂ ਦਾ ਪ੍ਰਬੰਧ ਕੀਤਾ ਇਸ।
ਪਾਣੀ ਦਾ ਕਿੱਦਾਂ ਪ੍ਰਬੰਧ ਆ?
ਪਾਣੀ ਵੀ ਬਹੁਤ ਵਧੀਆ ਆ।
ਤੇ ਬਿਜਲੀ ਦਾ ਕਿੱਦਾਂ ਦਾ ਪ੍ਰਬੰਧ ਆ?
ਬਿਜਲੀ ਵੀ ਠੀਕ ਹੈ।
ਤੇ ਹੋਰ ਸਹੂਲਤਾਂ ਕਿੱਦਾਂ ਤੁਹਾਨੂੰ ਲੱਗ ਰਹੀਆਂ ਇੱਥੇ?
ਇਹ ਸਭ ਸਹੂਲਤਾਂ ਆਉਂਦਿਆਂ ਨੂੰ, ਜਿਹੜੇ ਕਿਸਾਨ ਆਉਂਦੇ ਆ ਲੈ ਕੇ, ਉਹਨਾਂ ਦਾ ਪੱਖਾ ਵੀ ਲੱਗਦਾ ਔਰ ਜਲਦੀ ਚੱਕ ਚੱਕ ਵੀ ਲੈਂਦੇ ਆ ਕਣਕ ਨੂੰ।
ਅੱਜ ਤੁਸੀਂ ਕਣਕ ਕਦੋਂ ਲੈ ਕੇ ਆਏ ਆ?
ਸਵੇਰੇ ਲੈ ਕੇ ਆਇਆ ਸੀ।
ਤੇ ਚੱਕ ਹੋ ਗਈ ਕਣਕ ਵਗੈਰਾ ਤੁਹਾਡੀ?
ਹਾਂ, ਇੱਕ ਟਾਹਲੀ ਚੱਕ ਹੋ ਗਈ, ਦੂਜੀ ਨੂੰ ਪੱਖਾ ਚੱਲਦਾ ਆ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਗੁਰਮੁਖ ਸਿੰਘ ਜੀ।
ਹਾਂਜੀ ਸਰ, ਅੱਜ ਫਗਵਾੜਾ ਮੰਡੀ ਦੇ ਵਿੱਚ ਆਏ ਆ, ਕੀ ਕਹਿਣਾ ਚਾਹੁੰਦੇ ਆ?
ਹਾਂਜੀ। ਵਧੀਆ, ਸਾਰੀਆਂ ਸਹੂਲਤਾਂ ਹੈਗੀਆਂ, ਬਿਜਲੀ ਦਾ ਪ੍ਰਬੰਧ ਆ ਜੀ, ਪਾਣੀ ਦਾ ਜੀ। ਸਵੇਰੇ ਢੇਰੀ ਆਈ ਸੀ, ਪੱਖਾ ਲੱਗ ਕੇ ਹੁਣ ਤੋਂ ਲੱਗ ਗਿਆ ਜੀ।
ਕੋਈ ਸਰ ਬਾਰਦਾਨਾ ਵਗੈਰਾ ਕਿੱਦਾਂ?
ਬਾਰਦਾਨਾ ਠੀਕ ਹੈ ਜੀ, ਸਾਰਾ ਕੁਛ।
ਤੇ ਪਾਣੀ ਦੀ ਕੋਈ ਸਹੂਲਤ ਵਗੈਰਾ?
ਨਾ, ਪਾਣੀ ਬਿਲਕੁਲ ਸਹੀ ਹੈ ਜੀ।
ਠੀਕ ਠਾਕ ਆ ਸਭ?
ਸਰਕਾਰ ਰਾਹੀਂ ਸਾਰੀਆਂ ਸਹੂਲਤਾਂ ਮਿਲ ਰਹੀਆਂ ਜੀ।
ਤੇ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਵਧੀਆ ਪ੍ਰਬੰਧ ਹੈ ਜੀ।
ਨਾ ਜੀ ਆਪਣਾ?
ਮੇਰਾ ਨਾਂ ਜਸਵੀਰ ਸਿੰਘ ਹੈ ਜੀ।
ਹਾਂਜੀ, ਕਿਹੜੇ ਪਿੰਡ ਤੋਂ ਆ ਭਾਜੀ?
ਨਮ ਰੰਗ ਸ਼ਾਹਪੁਰ ਤੋਂ ਜੀ।
ਸਰ, ਅੱਜ ਫਗਵਾੜਾ ਮੰਡੀ ਦੇ ਵਿੱਚ ਆਏ ਆ, ਕੀ
ਹਾਂਜੀ।
ਕੀ ਕਹਿਣਾ ਚਾਹੁੰਦੇ ਫਗਵਾੜਾ ਮੰਡੀ ਦੇ?
ਨਹੀਂ, ਠੀਕ ਹੈ, ਫਗਵਾੜਾ ਮੰਡੀ ਪ- ਪ੍ਰਬੰਧ ਸਾਰੇ ਹੈਗੇ ਆ, ਪਾਣੀ ਦਾ ਵੀ ਹੈਗਾ, ਸਹੂਲਤਾਂ ਜੋ ਗੌਰਮੈਂਟ ਦਿੰਦੀ ਆ ਸਾਰੀਆਂ ਹੈਗੀਆਂ।
ਉਹ ਬਿਜਲੀ ਦਾ ਪ੍ਰਬੰਧ ਠੀਕ ਹੈ ਜੀ?
ਹਾਂਜੀ, ਠੀਕ ਹੈ, ਵਧੀਆ ਜੀ ਪੂਰਾ ਮਿਲਦਾ ਪੂਰਾ ਜੀ।
ਬਾਰਦਾਨਾ ਵਗੈਰਾ ਮਿਲਦਾ? ਠੀਕ ਠਾਕ ਆ ਸਭ? ਤੇ ਕੀ ਸਰਕਾਰ ਨੂੰ ਕਹਿਣਾ ਚਾਹੁੰਦੇ
ਬਹੁਤ ਵਧੀਆ, ਸਰਕਾਰਾਂ ਦੀ ਬਹੁਤ ਹੀ ਖੁਸ਼ ਹਾਂ, ਠੀਕ ਹੈ।
ਨਾ?
ਪਿਆਰਾ ਸਿੰਘ ਜੀ।
ਪਿਆਰਾ ਸਿੰਘ ਜੀ, ਕਿਹੜੇ ਪਿੰਡ ਤੋਂ ਆਪਾਂ?
ਕੋਟ ਰਾਣੀ ਤੋਂ ਜੀ।
ਤੇ ਅੱਜ ਮੰਡੀ ਦੇ ਵਿੱਚ ਲੈ ਕੇ ਆਏ ਆ, ਕੀ ਕਹਿਣਾ ਚਾਹੁੰਦੇ ਆ?
ਹਾਂਜੀ ਹਾਂਜੀ, ਸਵੇਰੇ ਲੈ ਕੇ ਆਏ ਹਾਂ।
ਹਾਂਜੀ, ਸੋਨੇ ਵਰਗੀ ਕਣਕ ਤੁਸੀਂ ਲੈ ਕੇ ਆਏ, ਕੀ ਕਹਿਣਾ ਚਾਹੁੰਦੇ ਆ?
ਹਾਂਜੀ। ਕਹਿਣਾ ਕੀ ਚਾਹੁੰਦੇ ਆ ਜੀ, ਸੋਨੇ ਵਰਗੀ ਕਣਕ ਵੀ ਆਈ ਹੈ ਤਾਂ ਚੱਕ ਵੀ ਹੋ ਗਈ, ਨਾਲੋਂ ਨਾਲ ਕੰਮ ਵੀ ਹੋਈ ਜਾਂਦਾ।
ਤੇ ਪਾਣੀ ਦਾ ਕਿੱਦਾਂ ਇੱਥੇ ਪ੍ਰਬੰਧ?
ਪਾਣੀ ਦਾ, ਚਾਹ ਦਾ ਸਾਰਾ ਹੀ ਪ੍ਰਬੰਧ ਹੈਗੇ ਆ।
ਤੇ ਬਿਜਲੀ ਦਾ ਖਾਸ?
ਬਿਜਲੀ ਦਾ ਵੀ ਪੂਰਾ ਪ੍ਰਬੰਧ ਹੈ।
ਕੀ ਸਰਕਾਰ ਨੂੰ ਕਹਿਣਾ ਚਾਹੁੰਦੇ ਤੁਸੀਂ?
ਬਹੁਤ thank you ਕਹਿਣਾ ਹੈ।
ਹਾਂਜੀ।
ਹਾਂਜੀ, thank you ਕਹਿਣਾ ਚਾਹੁੰਦੇ ਆ ਜੀ, ਬਹੁਤ ਵਧੀਆ ਹੈ ਜੀ, ਬਹੁਤ ਵਧੀਆ ਚੱਲ ਰਿਹਾ।
ਜਿੱਦਾਂ ਹੁਣ ਬਰਸਾਤ ਦੇ ਮੌਸਮ, ਜਿੱਦਾਂ ਮੀਂਹ ਦਾ ਬੱਦਲ ਵਗੈਰਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜਿੱਦਾਂ?
ਉਹ ਸਾ ਉਹ ਸਾਰੇ ਤਰਪਾਲਾਂ ਦਾ ਬੰਦੋਬਸਤ ਹੈ, ਸਾਰਾ ਕੁਛ ਹੈਗਾ ਇਹਨਾਂ ਕੋਲ, ਬਹੁਤ ਵਧੀਆ ਹੈ, ਸਹੂਲਤਾਂ ਸਾਰੀਆਂ ਹੀ ਹੈ।
ਇਸ ਦੌਰਾਨ ਜਿੱਥੇ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਵੱਲੋਂ ਵੀ ਦੌਰਾ ਕੀਤਾ ਗਿਆ, ਉੱਥੇ ਹੀ ਉਹਨਾਂ ਮੰਡੀ ਵਿੱਚ ਕੀਤੇ ਗਏ ਪ੍ਰਬੰਧਾਂ ਤੇ ਵੀ ਸੰਤੁਸ਼ਟੀ ਪ੍ਰਗਟਾਈ। ਐਸਡੀਐਮ ਜਸ਼ਨਜੀਤ ਸਿੰਘ ਨੇ ਕਿਹਾ ਕਿ ਮੰਡੀਆਂ ਵਿੱਚ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ। ਉਹਨਾਂ ਨਾਲ ਹੀ ਕੰਬਾਈਨਾਂ ਵਾਲਿਆਂ ਅਤੇ ਜ਼ਿਮੀਂਦਾਰਾਂ ਨੂੰ ਅਪੀਲ ਕੀਤੀ ਕਿ ਰਾਤ ਸਮੇਂ ਉਹ ਕੰਬਾਈਨਾਂ ਦੀ ਵਰਤੋਂ ਨਾ ਕਰਨ, ਤਾਂ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ।